ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਤੇ ਤੁਹਾਡਾ ਇਹ ਨਵੇਂ ਵਲੌਗ ਦੇ ਵਿੱਚ ਸਵਾਗਤ ਆ। ਤੇ ਅੱਜ ਦੀ ਵੀਡੀਓ ਕਾਫੀ ਹੋਣ ਵਾਲੀ ਆ ਖਾਸ। ਤੇ ਪਹਿਲਾਂ ਦੋਸਤੋ ਪੀਓ ਚਾਹ ਤੇ ਫੇਰ ਅੱਗੇ ਕਰਦੇ ਹਾਂ ਗੱਲਬਾਤ। ਖਾਸ ਇਸ ਕਰਕੇ ਹੋਣ ਵਾਲੀ ਆ, ਅੱਜ ਜਾਣਾ ਆਪਾਂ ਨਾਗੀ, ਜੋ ਕਿ ਉੱਥੇ ਕਿਸਾਨ ਮੇਲਾ ਲੁਧਿਆਣੇ university ਵੱਲੋਂ ਲੱਗ ਰਿਹਾ ਤੇ ਉੱਥੇ ਦਿਖਾਵਾਂਗੇ ਤੁਹਾਨੂੰ ਸਾਰੀਆਂ ਐਗਜ਼ੀਬਿਸ਼ਨਸ ਤੇ ਵਲੌਗ ਦੇ ਨਾਲ ਬਣੇ ਰਹੋ ਤੇ ਫਿਰ ਮਿਲਦੇ ਹਾਂ ਅੱਗੇ। ਜਾਣ ਤੋਂ ਪਹਿਲਾਂ ਸਾਰੇ ਕੰਮਕਾਰ ਸਾਂਭਾਂਗੇ ਤੇ ਮੌਸਮ ਵੀ ਅੱਜ ਘੈਂਟ ਆ, ਠੰਡਾ ਵਾ ਤੇ ਮੀਂਹ ਮੂੰਹ ਵੀ ਸ਼ਾਇਦ ਆਵੇ। ਰਾਤੀਂ ਵੀ ਆਇਆ ਸੀ, ਆਹ ਫਰਸ਼ ਵੇਖੋ ਹੋਇਆ ਸੀ ਗਿੱਲਾ। ਤੇ ਅੱਜ ਵੀ ਆਪਾਂ ਜਾਵਾਂਗੇ ਮੋਪੜ ਤੇ, ਤੇ ਮੋਪੜ ਲਾਈ ਆ ਚਾਰਜ ਤੇ ਇਹਨੂੰ, ਤਾਂ ਕਿ ਜਿਹੜੀ ਫੁੱਲ ਹੋ ਜੇ ਬੈਟਰੀ। ਤੇ ਇਹ ਆਪਾਂ ਨੂੰ ਬੱਤੀ ਮੈਨੂੰ ਲੱਗਦਾ ਬੰਦ ਆ, ਬੱਤੀ ਵੀ ਬੰਦ ਆ। ਚਲੋ 11-12 ਵਜੇ ਤੱਕ ਜਾਣਾ, ਉਦੋਂ ਤੱਕ ਹੋ ਹੀ ਜਾਵੇ ਚਾਰਜ ਸ਼ਾਇਦ, ਜੇ ਆ ਜੂਗੀ ਬੱਤੀ। ਤੇ ਮਿਲਦੇ ਆ ਤੁਹਾਨੂੰ ਫਿਰ ਸਾਰਾ ਕੰਮਕਾਰ ਸਾਂਭ ਕੇ, ਤਿਆਰ ਤੂਰ ਹੋ ਕੇ। ਮੋਪੜ ਵੀ ਆਪਣੀ ਹੋ ਚੁੱਕੀ ਹੈ ਚਾਰਜ ਤੇ ਰੱਖਦੇ ਹਾਂ ਹੁਣ ਚਾਰਜਰ ਵਿੱਚ। ਹਾਂਜੀ ਮਿੱਤਰੋ, ਹੋ ਗਏ ਆਪਾਂ ਰੈਡੀ, ਕੰਮ ਕੁਮ ਕਰ ਲਿਆ ਸੀ ਸਾਰਾ ਤੇ ਤਕਰੀਬਨ ਵੱਜ ਗਏ ਆ 10, 11 ਕੁ ਵੱਜ ਗਏ ਹੋਣੇ ਆ, ਟਾਈਮ ਨਹੀਂ ਵੇਖਿਆ ਮੈਂ। ਤੇ ਆਪਾਂ ਹੁਣ ਚੱਲੇ ਆ ਫਿਰ ਮੇਲੇ ਤੇ, ਜਿਹੜਾ ਮਜੀਠੇ ਦਾਣਾ ਮੰਡੀ ਲੱਗਣਾ। ਤੇ ਜਗਦੇਵ ਹੋਣੀ ਪਹਿਲਾਂ ਚਲੇ ਗਏ ਸੀ, ਉਹਨਾਂ ਦੇ ਚੱਲਣ ਡਿਆ ਕੋਰਸ AI ਦਾ ਡੇ ਕਰਨ 45 ਦਿਨਾਂ ਦਾ, ਤੇ ਉਹਨਾਂ ਦੀ ਹਾਜ਼ਰੀ ਹੁਜ਼ਰੀ ਕੋਈ ਲੱਗਣੀ ਸੀ ਤੇ ਬਾਕੀ ਉਹ ਚਲ ਗਏ। ਤੇ ਆਪਣੇ ਨਾਲ ਤਿਆਰ ਆ ਭੁੱਲਰ, ਤੇ ਉਹਨੂੰ ਵੀ ਲਵਾਂਗੇ, ਚੱਕਾਂਗੇ ਰਸਤੇ ਚੋਂ। ਤੇ ਬਾਕੀ ਜਿਹੜੀਆਂ ਕਿਸਾਨ ਮੇਲੇ ਆ, ਖੇਤੀਬਾੜੀ ਨਾਲ ਸੰਬੰਧਿਤ ਆ ਜਾਂ ਪਸ਼ੂ ਰੱਖਦੇ ਆ, ਉਹਨਾਂ ਨੂੰ ਜ਼ਰੂਰ ਇਹ ਮੇਲੇ ਵੇਖਣੇ ਚਾਹੀਦੇ ਆ। ਇਹਨਾਂ ਮੇਲਿਆਂ ਵਿੱਚ ਕਈ ਨਵੀਆਂ ਨਵੀਆਂ ਜਾਣਕਾਰੀਆਂ ਮਿਲਦੀਆਂ, ਨਵੇਂ ਨਵੇਂ ਸੰਦਾਂ ਬਾਰੇ ਪਤਾ ਲੱਗਦਾ, ਨਵੇਂ ਬੀਆਂ ਬਾਰੇ ਪਤਾ ਲੱਗਦਾ ਤੇ ਜ਼ਰੂਰ ਅਟੈਂਡ ਕਰਨੇ ਚਾਹੀਦੇ ਆ। ਚੱਲਦੇ ਆ ਫਿਰ ਉੱਥੇ ਤੇ ਦੇਖਦੇ ਆ ਕਿਵੇਂ ਦਾ ਲੱਗਾ ਮੇਲਾ ਤੇ ਕੀ ਕੀ ਸੰਦ ਬੰਦ ਆਏ ਆ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਚੱਲ। ਘਰ ਤੱਕ ਆ ਗਿਆ ਭਰਾਵਾ ਤੂੰ। ਆ ਗਏ ਆਪਾਂ ਭੁੱਲਰ ਕੋਲ ਤੇ ਭੁੱਲਰ ਹੋਣੀ ਵੀ ਬਹਿ ਗਏ ਮਗਰ ਤੇ ਚੱਲੇ ਆਪਾਂ ਇੱਥੇ ਹੀ। ਵੇਖੋ ਪਹੁੰਚਦੀ ਹੈ ਕਿ ਨਹੀਂ, ਨਹੀਂ ਤੇ ਫਿਰ ਰਸਤੇ 'ਚ ਚਾਰਜ ਲਾਵਾਂਗੇ। ਨਹੀਂ, ਚਾਰਜ ਫੁੱਲ ਆ। ਆਫ ਰੋਡਿੰਗ ਹੋ ਗਿਆ ਸ਼ੁਰੂ। ਮੈਂ ਪੂਰਾ ਆਫ ਰੋਡਿੰਗ ਆ, ਵੇਖ ਲਾ।
Elegant. Powerful. Radiant.
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਮੇਲੇ ਤੇ ਮੇਲਾ ਤੁਸੀਂ ਦੇਖ ਸਕਦੇ ਜੇ ਕਾਫੀ ਭਰਿਆ ਹੋਇਆ ਆ।
Dynamic. Admired.
ਭੁੱਲਰ, ਸੂਟ ਵੇਖਣ ਲੱਗਾ ਵਾਂ? ਸੂਟ ਲੈਣੇ ਸੂਟ? ਲੱਗ ਪਏ ਸੀ ਸੋਡਾ ਪੀਣ। ਸੋਡਾ ਚੈੱਕ ਕਰੋ ਜਰਾ ਕੁ। ਆ ਪਹੁੰਚ ਗਏ ਸੀ ਆਪਾਂ ਨਰਸਰੀ 'ਚ। ਭਾ ਹੋਣਾਂ ਨੇ ਬੂਟੇ ਲਾਏ ਆ ਕਾਫੀ, ਤੁਸੀਂ ਦੇਖ ਸਕਦੇ ਜੇ, ਚੈੱਕ ਕਰੋ, ਬੂਟੇ ਬਹੁਤ ਵਧੀਆ। ਤੇ ਬਾਕੀ ਬੂਟੇ ਤੁਹਾਨੂੰ ਦਿਖਾਵਾਂਗੇ ਅੱਗੇ ਸਿਨੇਮੈਟਿਕ ਸੀਨ ਦੇ ਵਿੱਚ, ਜਿਹੜੀ ਕਿ ਅਗਲੀ ਕਲਿੱਪ ਆਉਣ ਵਾਲੀ ਆ। ਤੇ ਬਾਕੀ ਲਾਉਂਦੇ ਇਹ ਬੂਟੇ ਥੋੜ੍ਹੇ ਜਿਹੇ ਮਹਿੰਗੇ ਆ।
தடை ஏதுமில்லை, இது ஜாதி முல்லை, உன் வேகம் கொண்டு தீயாய் தீண்டவா. சுதியேத்து சுகம் காட்டு.
ਟਰੈਕਟਰ ਚੈੱਕ ਕਰੋ, ਸੋਇਲਸ ਵਾਲਿਆਂ ਦਾ 4x4।
என்னை மீட்டு மீட்டு சுதியேத்து, என்னை மாத்து, சுகம் காட்டு, மேளம் கொட்டு, புது மொட்டு இளஞ்சிட்டு.
ਮਿਲਿਆ ਬੂਟਾ ਕੋਈ? ਹੈਂ? ਮਹਿੰਗੇ ਦੇਣ ਡੇ। ਨਿੰਬੂ ਪਕਾ ਵੀ ਦਿੱਤੇ ਜੀ। ਇਹ ਪਿਉਂਦ ਈ ਉਹਦੀ ਲਾਉਂਦੇ ਆ ਜਿਹਨੂੰ ਨਿੰਬੂ ਪਹਿਲਾਂ ਹੀ ਲੱਗੇ ਹੁੰਦੇ ਆ, ਤੇ ਇੱਥੇ ਆਣ ਕੇ ਵੇਚ ਦਿੰਦੇ ਆ। ਤੇ ਇਹਨਾਂ ਤੋਂ ਸਾਵਧਾਨ ਰਹੋ। ਕਰੋ ਜਰਾ ਕੈਸਰ ਵਾਲਿਆਂ ਦਾ ਨਿੱਕਾ ਟਰੈਕਟਰ। ਹੈਂ?
இது ஜாதி முல்லை, உன் வேகம் கொண்டு தீயாய் தீண்டவா. சுதியேத்து சுகம் காட்டு, மேளம் கொட்டு, புது மொட்டு இளஞ்சிட்டு, என்னை மீட்டு மீட்டு சுதியேத்து, என்னை மாத்து, சுகம் காட்டு, மேளம் கொட்டு, புது மொட்டு இளஞ்சிட்டு.
ਆਪਾਂ ਕਰਤੀ ਸੀ ਹੁਣ ਵਾਪਸੀ ਤੇ ਸਾਰਾ ਪ੍ਰੋਗਰਾਮ ਸ਼ੈੱਡ ਦੇ ਥੱਲੇ ਥੱਲੇ ਸੀ ਤੇ ਉੱਥੇ ਵੀ ਵਾਹਵਾ ਗਰਮੀ ਸੀ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਫਿਰ। ਤੇ ਤੁਸੀਂ ਪਿੱਛੇ ਚੈੱਕ ਕਰ ਸਕਦੇ ਹੋ ਚਿੱਕੜ ਚੁੱਕੜ ਵੀ ਕਿੱਦਾਂ ਹੈਗਾ ਵਾ। ਓਕੇ, ਇਹ ਆ ਲੱਸੀ ਦਾ ਗਲਾਸ। ਮੈਨੂੰ ਲੱਗਾ ਸੀ ਮੋਪੜ ਨੂੰ ਚਾਰਜ ਲਾਉਣਾ ਪਊਗਾ ਤੇ ਪਰ ਲੋੜ ਨਹੀਂ ਪਈ। ਤੇ ਹੁਣ ਆਪਾਂ ਚੱਲ ਪਏ ਸੀ ਪਿੰਡ ਨੂੰ ਤੇ ਭੁੱਲਰ ਨੂੰ ਆਪਾਂ ਤਾਰ ਦੇਣਾ ਉਹਦੇ ਪਿੰਡ।
இது ஜாதி முல்லை, உன் வேகம் கொண்டு தீயாய் தீண்டவா.
ਇੱਥੇ ਮੀਂਹ ਪੈਣ ਡਿਆ, ਪਿੱਛੇ ਮੀਂਹ ਹੈ ਨਹੀਂ ਸੀ ਤੇ ਅੱਗੇ ਮੀਂਹ ਆ ਕਾਫੀ। ਆਹ ਬੋਹੜ ਥੱਲੇ ਵੀ ਖਲੋਤੇ ਸੀ ਕਾਫੀ ਤੇ ਅੱਗੇ ਫੇਰ ਮੀਂਹ ਹੈ ਨਹੀਂ ਆ ਤੇ ਉਹ ਵਿਚਾਰੇ ਉੱਥੇ ਖਲੋਤੇ ਰਹਿ ਗਏ ਆ ਮੀਂਹ ਥੱਲੇ ਹੀ। ਤੇ ਅੱਗੇ ਸੁੱਕਾ ਵਾ ਤੇ ਅੱਗੇ ਜਾ ਕੇ ਫੇਰ ਸ਼ਾਇਦ ਮੀਂਹ ਆ ਜੇ, ਦੇਖਦੇ ਆਂ।
தடை ஏதுமில்லை, இது ஜாதி முல்லை.
ਪਹੁੰਚ ਗਏ ਸੀ ਆਪਾਂ ਘਰ ਤੇ ਫਿਰ ਕਰਦੇ ਆਂ ਅਗਲੇ ਕੰਮ ਕਾਰ। ਮੀਂਹ ਆ ਗਿਆ ਦੋਸਤੋ, ਚੈੱਕ ਕਰੋ ਜਰਾ ਕੁ, ਨਾਸ਼ਤੇ ਦਾ ਵੀ ਟਾਈਮ ਹੋ ਗਿਆ, ਉਤੋਂ ਮੀਂਹ ਵੀ ਆ ਗਿਆ, ਹੁਣ ਭਿੱਜ ਕੇ ਆਊਗੀ। ਕਿੱਥੇ ਗਈ ਆ ਗੁਰਜਪ? ਤੇ ਲੱਭਣ ਨਹੀਂ ਡਈ ਕਿਤੇ ਵੀ।
ਆਹ ਛਤਰੀ ਕਿਉਂ ਘੁੰਮੀ ਜਾਂਦੀ ਆਪੇ ਈ? ਗੁਰਜਪ ਤੇ ਲੱਭਦੀ ਨਹੀਂ ਕਿਤੇ। ਭੂਤ? ਅੱਛਾ। ਓਏ। ਆਈ। ਹੈਂ? ਬਾਹਰ ਹੋਇਆ ਮੌਸਮ ਮੀਂਹ ਵਾਲਾ ਤੇ ਅੰਦਰ ਬਣਦੇ ਪਕੌੜੇ। ਇੱਧਰ ਬਤਾਊਂ ਵਾਲੇ ਵੀ ਬਣਨੇ ਆ, ਇੱਧਰ ਆਲੂ ਵਾਲੇ। ਇੱਧਰ ਚੱਲ ਰਿਹਾ ਐ ਕੰਮ ਪ੍ਰੋਸੈਸਿੰਗ 'ਚ। ਬੱਚਿਓ, ਪਕੌੜੇ ਖਾਓ।
ਆਲੂ ਪਕੌੜੇ।
ਆਲੂ ਪਕੌੜੇ ਬਣ ਗਏ ਜੇ। ਪਕੌੜੇ ਆਪਾਂ ਉਦਾਂ ਈ ਖਾ ਖੂ ਜਾਣੇ ਇੱਥੇ ਈ। ਆਹ ਬਤਾਊਂ ਵਾਲੇ ਪਕੌੜੇ ਬਹੁਤ ਸਵਾਦ ਆ, ਕਦੀ ਟਰਾਈ ਕਰਿਓ ਘਰ। ਲੈ, ਭਰ ਲਾ ਹੁਣ ਮਾਸਾ। ਬਸ, ਤੇ ਥੱਲੇ ਖਲੋ ਕੇ ਈ ਭਰ ਲਾ, ਉੱਤੇ ਜ਼ਿਆਦਾ ਖਲੋਣਾ। ਨਿੱਕਾ ਨਿੱਕਾ ਕਰਕੇ ਮੀਂਹ ਪਈ ਜਾਣ ਡਿਆ ਕਾਫੀ, ਝੜੀ ਜਿਹੀ ਲੱਗੀ ਆ ਤੇ ਮੋਟਰਾਂ ਚਲਾਈਆਂ ਸੀ ਪਰਸੋਂ ਦੀਆਂ ਤੇ ਹੁਣ ਲੱਗੇ ਆ ਕਰਨ ਬੰਦ। ਤੁਸੀਂ ਚੈੱਕ ਕਰ ਸਕਦੇ ਝੋਨਾ, ਇੱਧਰ ਆਪਣਾ 7301, ਇੱਧਰ ਵੀ 7301 ਆ। ਬਿਜਲੀ ਡਿੱਗੀ ਲੱਗਦਾ ਕਿਤੇ। ਮੈਂ ਪਾਣੀ ਡਿਆ ਸੀ ਚੈੱਕ ਕਰਨ ਤੇ ਬਹੁਤ ਜ਼ਿਆਦਾ ਜ਼ੋਰ ਦੀ ਬੱਦਲ ਗੱਜਿਆ ਤੇ ਇੱਕ ਥਾਂ ਤੇ ਬੜਾ ਪਟਾਕਾ ਪਿਆ। ਮੈਨੂੰ ਲੱਗਦਾ ਬੱਤੀ ਡਿੱਗੀ ਕਿਤੇ ਤੇ ਨਾਲੇ ਬੱਤੀ ਹੋ ਗਈ ਬੰਦ। ਥੋੜ੍ਹਾ ਜਿਹਾ ਪਹਿਲਾਂ ਈ ਵੀਡੀਓ ਬੰਦ ਕਰਕੇ ਹਟਿਆ ਸੀ ਤੇ ਇਹਦੇ ਵੀਡੀਓ 'ਚ ਵੀ ਆ ਜਾਣਾ ਸੀ। ਤੇ ਆਹ ਮੋਟਰ ਅਜੇ ਮੈਂ ਬੰਦ ਨਹੀਂ ਸੀ ਕੀਤੀ, ਪਹਿਲਾਂ ਈ ਬੰਦ ਹੋ ਗਈ। ਤੇ ਇਹਨੂੰ ਹੁਣ ਕੱਟ ਦਿੰਦੇ ਇਹਦਾ ਪਹਿਰੇਦਾਰ ਵੈਸੇ। ਸੋ ਦੋਸਤੋ, ਆ ਗਏ ਆ ਫਾਰਮ ਦੇ ਵਿੱਚ ਤੇ ਪੱਠੇ ਪੁੱਠੇ ਆਪਾਂ ਪਾ ਤੇ ਸੀ ਤੇ ਗਾਈਆਂ ਡਈਆਂ ਖਾਣ। ਤੇ ਬਾਕੀ ਅੱਜ ਗਾਈ ਬੋਲੀ ਸੀ ਤੇ ਪਹਿਲਾਂ ਤੇ ਚੈੱਕ ਕਰਦੇ ਆਂ, ਹੀਟ ਕਨਫਰਮ ਕਰਦੇ ਆਂ ਉਹਦੀ ਤੇ ਫੇਰ ਉਹਨੂੰ ਲਾਵਾਂਗੇ ਸੀਮਨ। ਬਿੰਦੂ ਦੀ ਵੀ ਬਹੁਤ ਬਹੁਤ ਮਿਹਰਬਾਨੀ ਜਿਹੜਾ ਮੀਂਹ ਵਰਦੇ ਚ ਆਇਆ ਇੱਥੇ ਪੱਠੇ ਪੁੱਠੇ ਵੱਢਣ, ਪੱਠੇ ਪਾਉਂਦਾ। ਇਹ ਇੱਕ ਹਿਸਾਬ ਦਾ ਪਰਿਵਾਰਕ ਡੇਅਰੀ ਫਾਰਮ ਦਾ ਮੈਂਬਰ ਆ। ਗਾਈ ਚੈੱਕ ਕਰਨ ਵਾਸਤੇ ਆਪਣੇ ਕੋਲ ਹੈਗੇ ਆ ਲਿਫਾਫੇ। ਉਹ ਤੇਰੀ ਉੱਡ ਗਈ। ਗਾਈ ਕਰ ਲਈ ਆ ਮੈਂ ਚੈੱਕ ਤੇ ਗਾਈ ਆ ਬੋਲੀ ਤੇ ਹੁਣ ਲਾਉਂਦੇ ਆ ਉਹਨੂੰ ਸੀਮਨ। AI ਕਰਨ ਵਾਸਤੇ ਆਪਣੇ ਕੋਲ ਹੈਗਾ ਵਾ 35 ਲੀਟਰ ਦਾ ਸਿਲੰਡਰ। ਇਹ ਇੱਕ ਵਾਰੀ ਗੈਸ ਭਰਾ ਕੇ ਤੇ 2 ਕੁ ਮਹੀਨੇ ਨਿਕਲ ਜਾਂਦੇ ਇਹਦੇ ਨਾਲ। ਤੇ ਸਾਰੇ ਸੀਮਨ ਆਪਾਂ ਇਹਦੇ ਵਿੱਚ ਸਟੋਰ ਕਰਦੇ ਆਂ। ਇੱਕ ਸਿਲੰਡਰ ਆਪਣੇ ਕੋਲ 2-3 ਲੀਟਰ ਦਾ, ਜਦੋਂ ਕਿਤੇ ਲਾਂਭੋਂ ਸੀਮਨ ਲਿਆਉਣੇ ਹੋਣ, ਉਹਦੇ ਵਿੱਚ ਪਾ ਕੇ ਲੈ ਆਈਦੇ ਆ। ਕੱਢਦੇ ਆਂ ਹੁਣ ਸੀਮਨ ਆਪਾਂ।
ਕੱਢ ਕੇ ایہدے وچ پا لیا گلاس چ کوسا جیہا پانی۔ آ جا ਬਿੰਦੂ, ਪੂਛ ਫੜ ਕੇ ਰੱਖੀਂ।
ਆ ਠੀਕ ਆ।
ਹਾਂ, ਆ ਜਾ, ਪੂਛ ਫੜ ਕੇ ਰੱਖੀਂ। AI ਵਾਸਤੇ ਆਪਣੇ ਕੋਲ ਆਹ ਸਾਰੇ ਸੰਦ ਹੈਗੇ ਆ, ਦਿਖਾਉਂਦੇ ਤੁਹਾਨੂੰ ਕੱਲਾ ਕੱਲਾ ਕਰਕੇ ਕੀ ਕੀ ਆ। ਤੇ ਆਪਣੇ ਕੋਲ ਆ ਗਰੀਸ ਗਨ, ਗਰੀਸ ਗਨ ਕਹਿਣ ਡਿਆ, AI gun. ਦੂਸਰੀ ਆ ਪਾਈਪ PDSA ਮੇਲੇ ਤੋਂ ਲਿਆਂਦੀ ਸੀ। ਤੇ ਤੀਸਰਾ ਆਹ ਵਾ ਕਟਰ, ਸੀਮਨ ਕਟਰ ਵਾਸਤੇ। ਇਹਦੇ ਵਿੱਚ ਜਦੋਂ ਕੱਟੀਏ, ਇਹਦੇ ਨਾਲ ਅੱਗੇ ਮੋੜ ਜਿਹਾ ਨਹੀਂ ਪੈਂਦਾ, ਅੱਗੇ ਕੁੱਬਾ ਨਹੀਂ ਹੁੰਦਾ ਸੀਮਨ। ਤੇ ਚਲੋ ਲਾਉਂਦੇ ਆ ਫਿਰ। ਇਦਾਂ ਕਰਕੇ ਇਹਦੇ ਵਿੱਚ ਪਾ ਕੇ ਇਦਾਂ ਕੱਟਿਆ ਜਾਂਦਾ। ਇਹਦੇ ਵਿੱਚ ਇਦਾਂ ਪਾ ਲਈਦਾ।
ਹਾਂਜੀ, ਕਿਹੜੀ ਕਰਨੀ ਆ?
ਪੈ ਗਿਆ ਤੇ ਉੱਤੋਂ ਚਾੜ੍ਹ ਦਈਦਾ ਆਹ ਪਾਈਪ। ਲਓ ਜੀ, ਹੋ ਗਿਆ ਆਪਣਾ ਸੈਟਅਪ ਤਿਆਰ। ਤੇ ਫਿਰ ਆਪਾਂ ਲਵਾਂਗੇ ਆਹ ਲਿਫਾਫਾ। ਹਾਂਜੀ, AI ਆਪਾਂ ਕਰਤੀ ਆ ਤੇ ਹੋ ਗਈ ਸਕਸੈਸਫੁਲ। ਤੇ ਬਾਕੀ ਲੱਗਾ ਬਿੰਦੂ ਵੱਢਣ ਪੱਠੇ। ਤੇ ਅੱਜ ਦੀ ਵੀਡੀਓ ਦਾ ਕਰਦੇ ਆਂ ਐਂਡ। ਸੱਚ, ਕਿਹੜਾ ਸੀਮਨ ਲਾਇਆ ਵਾ, ਇਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜੇ ਫੇਸਬੁੱਕ ਤੇ ਜੇ ਫਿਰ ਕਰ ਦਿਓ ਫੋਲੋ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Okay, bye.